ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ, ਜਿਨ੍ਹਾਂ ਨੂੰ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਜੇ ਅੱਜ ਪੂਰੇ ਸਾਡੇ ਦੇਸ਼ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਾਨੂੰ ਆਪੋ ਆਪਣੇ ਅ, ਧਰਮਾਂ ਨੂੰ ਮੰਨਣ ਦੀ ਇਜਾਜ਼ਤ ਹੈ, ਤਾਂ ਜੇ ਅੱਜ ਅਸੀਂ ਬੜੇ ਮਾਣ ਦੇ ਨਾਲ ਅੱਜ ਪੂਰਾ ਭਾਰਤ ਆਪਣੀ ਸਿਰ ਤੇ ਪਗੜੀ ਸਲਾਮਤ ਕਰੀ ਬੈਠਾ ਹੈ, ਤਾਂ ਮੇਰਾ ਇਹ ਮੰਨਣਾ ਹੈ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਕੁਰਬਾਨੀ ਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦੀ ਬਦੌਲਤ। ਉਸੇ ਦੇ ਚੱਲਦੇ ਪੰਜਾਬ ਸਰਕਾਰ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲਦੀ ਹੈ, ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਮਹਾਰਾਜ ਦਾ ਜੋ ਸਾਢੇ ਤਿੰਨ ਸੌ ਸਾਲ ਸ਼ਹਾਦਤ ਦਾ ਦਿਹਾੜਾ ਆ ਰਿਹਾ, ਇਹਨੂੰ ਅਸੀਂ ਸ਼ਹਾਦਤ ਦੀ ਸ਼ਤਾਬਦੀ ਦੇ ਰੂਪ 'ਚ ਮਨਾਉਂਦੇ ਹੋਏ ਪੂਰਾ ਮਹੀਨਾ, ਨਵੰਬਰ ਦਾ ਮਹੀਨਾ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਜਿਹੜੇ ਨੇ ਅਸੀਂ ਇਹ ਧਾਰਮਿਕ ਜਿਹੜੇ ਪ੍ਰੋਗਰਾਮ ਨੇ ਉਹ ਅਸੀਂ ਕਰਵਾਈਏ, ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਮਹਾਰਾਜ ਦੀ ਕੁਰਬਾਨੀ ਦੇ ਬਾਰੇ 'ਚ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਕੁਰਬਾਨੀ ਦੇ ਬਾਰੇ 'ਚ ਪਤਾ ਲੱਗ ਸਕੇ। ਸੋ ਉਸ ਦੇ ਲਈ ਮੁੱਖ ਮੰਤਰੀ ਸਾਹਿਬ ਦੇ ਗ੍ਰਹਿ ਵਿਖੇ ਚੰਡੀਗੜ੍ਹ ਸਾਰੇ ਸਾਡੇ ਸੰਤ ਮਹਾਂਪੁਰਖ, ਸਾਡੇ ਧਾਰਮਿਕ ਜਿਹੜੇ ਰਹਿਬਰ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਬੇਨਤੀ ਨੂੰ ਕਬੂਲ ਕਰਦੇ ਹੋਏ ਉੱਥੇ ਇਕੱਤਰਤਾ ਕੀਤੀ ਸੀ, ਜਿੱਥੇ ਫਿਰ ਅਹ, ਇੱਕ ਫੈਸਲਾ ਲਿੱਤਾ ਗਿਆ ਕਿ ਮਰਿਆਦਾ ਨੂੰ ਸਾਰੀ ਨੂੰ ਮੁੱਖ ਰੱਖਦੇ ਹੋਏ ਪੰਜ ਮੈਂਬਰੀ ਟੀਮ ਬਣਾਈ ਗਈ ਧਾਰਮਿਕ ਸਾਡੇ ਆਗੂਆਂ ਦੀ, ਤੇ ਤਿੰਨ ਮੈਂਬਰੀ ਟੀਮ ਉਹਨਾਂ ਦੇ ਨਾਲ ਅਟੈਚ ਕੀਤੀ ਗਈ ਜਿਹੜੇ ਸਿੱਖ ਸਕਾਲਰ ਨੇ, ਜਿਹੜੀ ਸਿੱਖ ਹਿਸਟੋਰੀਅਨ ਨੇ ਸਾਡੇ। ਤੇ ਇਸ ਤੋਂ ਇਲਾਵਾ ਫਿਰ ਸਾਰੀਆਂ ਚੀਜ਼ਾਂ ਕਰਮਵਾਰ ਤਰੀਕੇ ਨਾਲ ਮਰਿਆਦਾ ਪੂਰਵਕ ਹੋ ਸਕਣ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਜਿੰਨੇ ਸਾਡੇ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਦੇ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਉਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਜਿਹਦੇ ਚੱਲਦੇ ਅੱਜ SHRI FATEHGARH SAHIB ਦੀ ਪਵਿੱਤਰ ਧਰਤੀ, ਜਿਹੜੀ ਕਿ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਧਰਤੀ ਹੈ, ਇਸ ਧਰਤੀ ਦੇ ਉੱਤੇ ਅੱਜ ਸਾਊਂਡ ਐਂਡ ਲਾਈਟ ਸ਼ੋਅ ਹੈ ਜਿਹੜਾ ਉਹ ਕਰਵਾਇਆ ਜਾ ਰਿਹਾ। ਮੇਰੇ ਨਾਲ ਸਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਲਖਵੀਰ ਸਿੰਘ ਜੀ ਰਾਏ ਸਾਹਿਬ ਖੜੇ ਨੇ, ਅ, ਅਮਲੋਹ ਤੋਂ ਸਾਡੇ ਐਮਐਲਏ ਗੁਰਿੰਦਰ ਸਿੰਘ ਜੀ ਗੈਰੀ ਵੜਿੰਗ ਸਾਹਿਬ ਖੜੇ ਨੇ, ਬਸੀ ਪਠਾਣਾ ਤੋਂ ਐਮਐਲਏ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ, ਸਾਡੇ ਡਿਪਟੀ ਕਮਿਸ਼ਨਰ ਉਰੋਂ ਫਤਿਹਗੜ੍ਹ ਸਾਹਿਬ ਤੋਂ ਸੋਨਾ ਖਿੰਮ ਜੀ ਖੜੇ ਨੇ ਤੇ ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ। ਸਾਰੇ ਪ੍ਰਸ਼ਾਸਨ ਨੇ, ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਹੈ। ਇਹ ਸਾਂਝਾ ਉਪਰਾਲਾ ਹੈ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਬੱਚੇ ਨੇ, ਸੰਗਤ ਹੈ, ਉਹ ਜਿਹੜੀ ਸੰਗਤ ਹੈ ਉਹ ਅੱਜ ਇਸ ਸਾਊਂਡ ਐਂਡ ਲਾਈਟ ਸ਼ੋਅ ਦੇ ਉੱਤੇ ਪਹੁੰਚੀ ਹੈ। ਪਹਿਲਾਂ ਕੀਰਤਨ ਦਰਬਾਰ ਹੋਊਗਾ, ਫਿਰ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ। ਗੁਰੂ ਸਾਹਿਬ ਦੀ ਕੰਪਲੀਟ ਜੀਵਨੀ, ਸਾਰੀ ਜੀਵਨੀ ਕਿ ਕਿੱਦਾਂ ਕਿੱਦਾਂ ਕਸ਼ਮੀਰੀ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਅੰਦਰ ਚੱਲ ਕੇ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਤੇ ਕਿੱਦਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਚਾਂਦਨੀ ਚੌਕ ਵਿਖੇ ਗਏ, ਕਿਵੇਂ ਮਹਾਰਾਜ ਦੀ ਸ਼ਹਾਦਤ ਹੋਈ, ਕਿਵੇਂ ਭਾਈ ਮਤੀ ਦਾਸ ਜੀ ਨੇ, ਭਾਈ ਸਤੀ ਦਾਸ ਜੀ ਨੇ, ਭਾਈ ਦਇਆਲਾ ਜੀ ਨੇ ਕਿਸ ਤਰ੍ਹਾਂ ਦੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ, ਤੇ ਤਾਂ ਜੋ ਮਨੁੱਖਤਾ ਸਾਡੀ ਇਹ ਡੈਮੋਕ੍ਰੇਸੀ, ਸਾਡੀ ਜਮਹੂਰੀਅਤ ਹੈ ਜਿਹੜੀ, ਉਹ ਜਿਉਂਦੀ ਰਹਿ ਸਕੇ। ਸੋ ਅੱਜ ਉਸ ਦੇ ਮਾਧਿਅਮ ਦੇ ਨਾਲ ਅੱਜ ਤੁਸੀਂ ਮੀਡੀਆ ਐਡੀ ਵੱਡੀ ਕਵਰੇਜ ਕਰਨ ਲਈ ਪਹੁੰਚਿਆ ਉਰੇ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਜਰੀਏ ਹੀ ਇਹ ਜਿਹੜੇ ਪ੍ਰੋਗਰਾਮ ਨੇ, ਰਾਜ ਪੱਧਰੀ ਸਮਾਗਮ ਜਿਹੜੇ ਹੋ ਰਹੇ ਨੇ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਸੰਗਤ ਬੈਠੀ ਹੈ ਜਿਹੜੀ ਗੁਰੂ ਸਾਹਿਬ ਨੂੰ ਪਿਆਰ ਕਰਦੀ ਹੈ, ਇਹ ਉਹਨਾਂ ਤੱਕ ਇਹ ਗੱਲ ਹੈ ਜਿਹੜੀ ਇਹ ਤੁਸੀਂ ਉਹ ਪਹੁੰਚਾਉਣੀ ਹੈ। ਸੋ ਤੁਹਾਡਾ ਵੀ ਧੰਨਵਾਦ ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ, ਇਸੇ ਮਹੀਨੇ ਦੀ, ਨਵੰਬਰ ਮਹੀਨੇ ਦੀ ਤੇਈ ਤਰੀਕ, ਚੌਵੀ ਤਰੀਕ, ਪੱਚੀ ਤਰੀਕ ਨੂੰ ਰਾਜ ਪੱਧਰੀ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੋ ਰਹੇ ਨੇ। ਸਾਰੇ ਜਣੇ ਆਪਣੇ ਆਪਣੇ ਬੱਚਿਆਂ ਨੂੰ, ਆਪਣੇ ਆਪਣੇ ਪਰਿਵਾਰਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਇਹ ਤਿੰਨ ਦਿਨ ਦੇ ਸਮਾਗਮਾਂ ਦੇ ਵਿੱਚ ਪਹੁੰਚਿਓ ਔਰ ਗੁਰੂ ਸਾਹਿਬ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਸਾਹਿਬ ਦੇ ਜੀਵਨ ਬਾਰੇ ਜੋ ਚੀਜ਼ਾਂ ਅੱਜ ਵੀ ਸਾਨੂੰ ਨਹੀਂ ਪਤਾ, ਉਹ ਸਾਰੀਆਂ ਚੀਜ਼ਾਂ ਚੀਜ਼ਾਂ ਸਾਨੂੰ ਤੇ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਸਕੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।